पानी च चिकुड़िया पानी कड़े तो अंबर क्या दोस्तों मस्जिद गुरुद्वारा कहीं भी कुछ वर्ष यही दुआ करना की इस टाइम पंजाब में जो हालात पंजाब में जो हालात चल रहे हैं फ्लड के वो जल्दी से जल्दी ठीक हो जाए ਸਭ ਨੂੰ ਰਜਾਉਣ ਵਾਲਾ ਜੋ ਪੰਜਾਬ ਡੁੱਬਿਆ ਪਿਆ ਕਈਆਂ ਦੀਆਂ ਫਸਲਾਂ ਡੁੱਬ ਗਈਆਂ ਘਰ ਡੁੱਬ ਗਏ ਤੇ ਕਈਆਂ ਦਾ ਜ਼ਮੀਰ ਡੁੱਬਿਆ ਵਈ ਪੰਜਾਬ ਹੈ ਜੋ ਜਾਂ ਕਿਸੇ ਵੀ ਦੇਸ਼ ਵਿੱਚ ਕبھی ਮੂਸੇ ਬਤਾਏ ਤਾਂ वहां पे ਹਮੇਸ਼ਾ ਸਾਥ ਖੜਾ ਰਹਿੰਦਾ ਹੈ ਵੇ ਮੈਂ ਖੋਟੀ ਕੇ ਖਰੀਆ ਹਮੇਸ਼ਾ ਸਾਥ ਖੜਾ ਰਹਿੰਦਾ ਹੈ ਸਭ ਕੇ ਲਈ ਦੁਆ ਕਰੇ ਮਾਤਾ ਰਾਣੀ ਸੇ ਵਾਹਿਗੁਰੂ ਸੇ ਕ੍ਰਿਸ਼ਨ ਜੀ ਸਭ ਕੋਲੋਂ ਸੇ ਦੁਆ ਕਰੇ ਕਿ ਸਭ ਜਲਦੀ ਸੇ ਜਲਦੀ ਠੀਕ ਹੋ ਜਾਏ